ਰੈਡੀ। ਗਰਮੀਆਂ ਦੀਆਂ ਛੁੱਟੀਆਂ ਖ਼ਤਮ ਹੋਈਆਂ ਤਾਂ ਰਿੰਪੀ ਆਪਣੇ ਦੋਸਤਾਂ ਨੂੰ ਮਿਲ ਕੇ ਕਾਫ਼ੀ ਖੁਸ਼ ਸੀ, ਪਰ ਇੱਕ ਦੋਸਤ ਨੂੰ ਮਿਲ ਕੇ ਉਸ ਨੂੰ ਜ਼ਿਆਦਾ ਖੁਸ਼ੀ ਹੋ ਰਹੀ ਸੀ ਡੰਡੀ। ਇਹ ਦੋਸਤ ਸੀ ਕਾਲੂ ਨਾਂ ਦਾ ਕੁੱਤਾ ਡੰਡੀ। ਰਿੰਪੀ ਨੇ ਜਿਵੇਂ ਹੀ ਕਾਲੂ ਨੂੰ ਸਕੂਲ ਦੇ ਬਾਹਰ ਗੇੜੇ ਲਗਾਉਂਦੇ ਦੇਖਿਆ ਤਾਂ ਝੱਟ ਪਛਾਣ ਲਿਆ ਡੰਡੀ। ਥੋੜ੍ਹੀ ਜਿਹੀ ਹੈਰਾਨੀ ਨਾਲ ਦੇਖਣ ਮਗਰੋਂ ਕਾਲੂ ਨੇ ਵੀ ਰਿੰਪੀ ਨੂੰ ਪਛਾਣ ਲਿਆ ਅਤੇ ਪੂਛ ਹਿਲਾਉਂਦਾ ਉਸ ਦੇ ਕੋਲ ਆ ਗਿਆ ਡੰਡੀ। ਉਹ ਜਦੋਂ ਵੀ ਸਕੂਲ ਆਉਂਦਾ ਤਾਂ ਕਾਲੂ ਨੂੰ ਪੁਚਕਾਰਦਾ, ਕੋਲ ਬੁਲਾਉਂਦਾ ਅਤੇ ਫਿਰ ਉਸ ਨੂੰ ਕੁਝ ਨਾ ਕੁਝ ਖਾਣ ਲਈ ਦਿੰਦਾ ਡੰਡੀ। ਇੱਕ ਦਿਨ ਰਿੰਪੀ ਕੁਝ ਉਦਾਸ ਸੀ ਡੰਡੀ। ਉਸ ਨੇ ਸਕੂਲ ਦੇ ਗੇਟ ਬਾਹਰ ਬੈਠੇ ਕਾਲੂ ਨੂੰ ਨਜ਼ਰਅੰਦਾਜ਼ ਕੀਤਾ ਅਤੇ ਅੰਦਰ ਜਾਣ ਲੱਗਿਆ ਡੰਡੀ। ਕਾਲੂ ਉਸ ਦੇ ਪਿੱਛੇ-ਪਿੱਛੇ ਆਉਣ ਲੱਗਾ ਤਾਂ ਰਿੰਪੀ ਨੇ ਉਸ ਨੂੰ ਝਿੜਕ ਕੇ ਵਾਪਸ ਜਾਣ ਲਈ ਕਿਹਾ, ਪਰ ਕਾਲੂ ਨਾ ਮੰਨਿਆ ਡੰਡੀ। ਉਹ ਰਿੰਪੀ ਨਾਲ ਵਾਰ-ਵਾਰ ਪਿਆਰ ਜਤਾ ਰਿਹਾ ਸੀ ਡੰਡੀ। ਉਸ ਨੇ ਗੁੱਸੇ ਵਿੱਚ ਕਾਲੂ ਦੇ ਪੱਥਰ ਮਾਰਿਆ ਅਤੇ ਉਸ ਨੂੰ ਭਜਾ ਦਿੱਤਾ ਡੰਡੀ। ਕਾਲੂ ਉਸ ਤੋਂ ਬਾਅਦ ਕਿੰਨੇ ਹੀ ਦਿਨ ਉਸ ਨੂੰ ਦਿਖਾਈ ਨਾ ਦਿੱਤਾ ਡੰਡੀ। ਰਿੰਪੀ ਨੂੰ ਹੈਰਾਨੀ ਜਿਹੀ ਹੋਈ ਕਿ ਕਾਲੂ ਕਿੱਧਰ ਗਿਆ? ਫਿਰ ਉਹ ਕਾਲੂ ਨੂੰ ਭੁੱਲ ਗਿਆ ਡੰਡੀ। ਇੱਕ ਦਿਨ ਛੁੱਟੀ ਹੋਣ ਵਾਲੀ ਸੀ ਅਤੇ ਰਿੰਪੀ ਸਕੂਲ ਦੇ ਬਾਥਰੂਮ ਵਿੱਚ ਗਿਆ ਤਾਂ ਅਚਾਨਕ ਉਸ ਨੂੰ ਰੈਡੀ ਚੱਕਰ ਆਇਆ ਅਤੇ ਉਹ ਬਾਥਰੂਮ ਵਿੱਚ ਹੀ ਦਰਵਾਜ਼ੇ ਪਿੱਛੇ ਡਿੱਗ ਪਿਆ ਅਤੇ ਬੇਹੋਸ਼ ਹੋ ਗਿਆ ਡੰਡੀ। ਜਦੋਂ ਉਸ ਨੂੰ ਹੋਸ਼ ਆਈ ਤਾਂ ਉਹ ਘਬਰਾ ਕੇ ਉੱਠਿਆ ਅਤੇ ਦੇਖਿਆ ਕਿ ਬਾਥਰੂਮ ਦਾ ਦਰਵਾਜ਼ਾ ਤਾਂ ਬਾਹਰੋਂ ਬੰਦ ਸੀ ਡੰਡੀ। ਉਸ ਨੇ ਕਾਫ਼ੀ ਆਵਾਜ਼ਾਂ ਦਿੱਤੀਆਂ, ਤਾਂ ਜੋ ਕੋਈ ਸੁਣ ਕੇ ਉਸ ਨੂੰ ਦਰਵਾਜ਼ਾ ਖੋਲ੍ਹ ਦੇਵੇ, ਪਰ ਕੋਈ ਉਸ ਦੀ ਮਦਦ ਨੂੰ ਨਾ ਆਇਆ ਡੰਡੀ। ਸਕੂਲ ਦੇ ਸਭ ਬੱਚੇ ਅਤੇ ਅਧਿਆਪਕ ਜਾ ਚੁੱਕੇ ਸਨ ਡੰਡੀ। ਸ਼ਾਇਦ ਸਕੂਲ ਦਾ ਸੇਵਾਦਾਰ ਲਾਪਰਵਾਹੀ ਨਾਲ ਬਾਥਰੂਮ ਨੂੰ ਚੈੱਕ ਕੀਤੇ ਬਿਨਾਂ ਬਾਹਰੋਂ ਕੁੰਡੀ ਲਗਾ ਗਿਆ ਸੀ ਡੰਡੀ। ਰਿੰਪੀ ਕੋਲ ਤਾਂ ਮੋਬਾਈਲ ਵੀ ਨਹੀਂ ਸੀ ਕਿ ਕਿਸੇ ਨੂੰ ਫੋਨ ਉੱਤੇ ਦੱਸ ਕੇ ਹੀ ਬੁਲਾ ਲੈਂਦਾ ਡੰਡੀ। ਉਹ ਘਬਰਾ ਰਿਹਾ ਸੀ ਡੰਡੀ। ਹੁਣ ਕਰੇ ਤਾਂ ਕੀ ਕਰੇ ਪ੍ਰਸ਼ਨ ਚਿੰਨ੍ਹ। ਘਬਰਾਹਟ ਨਾਲ ਉਸ ਦੀ ਹਾਲਤ ਵਿਗੜਦੀ ਜਾ ਰਹੀ ਸੀ ਡੰਡੀ। ਉਸ ਨੇ ਬਾਥਰੂਮ ਦੀ ਬਾਰੀ ਵਿੱਚੋਂ ਬਾਹਰ ਦੇਖਿਆ ਤਾਂ ਸਕੂਲ ਦੇ ਕਿਸੇ ਪਾਸੇ ਕੋਈ ਵਿਅਕਤੀ ਨਜ਼ਰ ਨਹੀਂ ਸੀ ਆ ਰਿਹਾ ਡੰਡੀ। ਫਿਰ ਉਸ ਦੀ ਨਜ਼ਰ ਕਾਲੂ ਉੱਤੇ ਪਈ, ਜਿਹੜਾ ਸਕੂਲ ਦੇ ਪਾਰਕ ਵਿੱਚ ਬੈਠਾ ਸੀ ਡੰਡੀ। ਰਿੰਪੀ ਨੇ ਕਾਲੂ ਨੂੰ ਆਵਾਜ਼ ਲਗਾਈ ਤਾਂ ਉਹ ਦੌੜਿਆ-ਦੌੜਿਆ ਉਸ ਦੇ ਨੇੜੇ ਆਇਆ ਅਤੇ ਦੇਖਿਆ ਕਿ ਉਹ ਪਰੇਸ਼ਾਨੀ ਦੀ ਹਾਲਤ ਵਿੱਚ ਮਦਦ ਚਾਹੁੰਦਾ ਹੈ ਡੰਡੀ। ਉਸ ਨੂੰ ਸਾਰਾ ਮਾਜਰਾ ਸਮਝਦਿਆਂ ਦੇਰ ਨਾ ਲੱਗੀ ਡੰਡੀ। ਫਿਰ ਉਹ ਭੱਜ ਕੇ ਸਕੂਲ ਦੇ ਗੇਟ ਵੱਲ ਦੌੜਿਆ ਡੰਡੀ। ਕਾਲੂ ਨੇ ਦੇਖਿਆ ਕਿ ਇੱਕ ਔਰਤ ਅਤੇ ਆਦਮੀ ਸਕੂਲ ਦੇ ਗੇਟ।